ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਹਾਂ। ਗੱਲ ਕਰਾਂਗੇ ਗੱਲਬਾਤ ਕਿਸਾਨਾਂ ਨਾਲ ਵੀ ਜਿਹੜੇ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਨਾਮ ਕੀ ਹੈ ਤੁਹਾਡਾ ਜੀ?
ਸਿਮਰਜੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਕਲਾਣਾ ਜੀ।
ਅੱਛਾ, ਕਰਾਣਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ?
ਸਾਨੂੰ ਉਰੇ ਜੀ ਸਾਲ ਭਰ ਹੀ ਹੋ ਗਿਆ ਤਕਰੀਬਨ ਆਏ ਨੂੰ। ਪਹਿਲਾਂ ਬੰਦੇ ਬਦਲ ਕੇ ਹੋਰ ਆਏ ਨੇ, ਮੈਨੂੰ ਹੁਣ ਅੱਜ 3 ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂ ਜੀ।
ਕਿਵੇਂ ਦੇਖਦੇ ਹੋ ਕਿਸਾਨ, ਇੱਕ ਸਾਲ ਹੋ ਗਿਆ ਅੰਦੋਲਨ ਚੱਲ ਰਿਹਾ, ਪਰ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਪਈ, ਸਰਕਾਰਾਂ ਆਪਣੀ ਅੜੀ ਤੇ ਅੜੀਆਂ ਹੋਈਆਂ। ਕੀ ਲੱਗਦਾ ਵਾ, ਕੀ ਕਾਰਨ ਰਹੇ ਨੇ?
ਕਾਰਨ ਤਾਂ ਇਹ ਜੀ, ਜਿਵੇਂ ਹੁਣ ਡੱਲੇਵਾਲ ਸਾਹਿਬ ਬੈਠੇ ਨੇਗੇ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਮਰਨ ਕਿਨਾਰਾ ਆ ਰਿਹਾ ਸੀ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਦਾ ਅਸੀਂ ਮਸਲਾ ਹੱਲ ਕਰੀਏ। ਇਹ ਮਸਲਾ ਹੱਲ ਹੋਣਾ ਚਾਹੀਦਾ ਹੈ। ਬੰਦੇ ਨੂੰ ਕੀ ਕੀਮਤ ਹੈ ਜੀ ਇਹ ਹੋਰ ਚੀਜ਼ਾਂ ਦੀ? ਹੈ ਜਿਹੜੇ ਇਹਨੇ ਕਾਨੂੰਨ ਬਣਾਉਂਦੇ ਨੇ ਜਾਂ ਇਹ ਸੁਣਵਾਈ ਨਹੀਂ ਕਰਦੇ ਲੀਡਰ, ਇਹਨਾਂ ਨੂੰ ਸੁਣਵਾਈ ਕਰਨੀ ਚਾਹੀਦੀ ਹੈ। ਮੰਨੋ ਗੱਲ ਵੀ ਸੈਂਟਰ ਦੇ ਲੀਡਰ ਵੀ, ਪੰਜਾਬ ਦੇ ਲੀਡਰ ਵੀ ਕਿਸਾਨਾਂ ਦੀ ਅਣਸੁਣੀ ਗੱਲ ਕਰ ਰਹੇ ਨੇ। ਇਹਨਾਂ ਨੂੰ ਲੀਡਰਾਂ ਨੂੰ ਸੁਣਨੀ ਚਾਹੀਦੀ ਹੈ, ਸੁਚੇਤ ਗੱਲਾਂ ਕਰਨੀਆਂ ਚਾਹੀਦੀਆਂ ਨੇ। ਇਹ ਦੇਸ਼ ਵਿਦੇਸ਼ ਵੀ ਜਾਂਦੇ ਨੇਗੇ, ਇਹਨੂੰ ਦੇਸ਼ ਵਿਦੇਸ਼ ਦੀ ਤਕਨੀਕ ਦੇਖ ਕੇ ਵੀ ਇਹਨਾਂ ਨੂੰ ਤਕਨੀਕਾਂ ਲਿਆਉਣੀਆਂ ਚਾਹੀਦੀਆਂ ਨੇ। ਕੋਈ ਚੰਗੀ ਚੰਗੀ ਸੁਝਾਅ ਵਾਲੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਮਾੜੀ ਵਾਲੀ। ਇਹ ਕੋਈ ਵਧੀਆ ਗੱਲ ਨਹੀਂ ਹੈਗਾ ਵੀ ਜਿਹੜਾ ਹੁਣ ਲੋਕਾਂ ਦੀ ਸੁਣਵਾਈ ਨਹੀਂ ਹੈਗੀ, ਪੈਸੇ ਭਰਦੀ ਸਾਲ ਭਰ ਹੋ ਗਿਆ ਇੱਥੇ ਲੋਕਾਂ ਨੂੰ ਬੈਠਿਆਂ ਨੂੰ। ਇਹਨਾਂ ਨੂੰ ਚਾਹੀਦਾ ਵੀ ਅੱਜ ਹੀ ਤੁਰੰਤ ਇਹ ਮਸਲਾ ਹੱਲ ਕਰਨ। ਵੱਡੇ ਵੱਡੇ ਲੀਡਰਾਂ ਨੂੰ ਬੁਲਾ ਕੇ, ਇੱਕ ਬੰਦੇ ਤੇ ਨਹੀਂ ਸਮਝ ਚ ਆਉਂਦੀ, ਹੋਰਾਂ ਲੀਡਰਾਂ ਨਾਲ ਵਿਚਾਰ ਕਰਕੇ ਇਹਨੂੰ ਸਹੀ ਕਰਨ ਗੱਲ ਨੂੰ। ਜਿਹੜੇ ਕਾਨੂੰਨ ਨੇ ਇਹਨਾਂ ਨੂੰ ਰੱਦ ਬਣਾਉਣ, ਸਹੀ ਕਰਨ। ਜਿਹੜੇ ਸਹੀ ਵਾਲੇ ਕਾਨੂੰਨ ਨੇ ਉਹ ਸਹੀ ਕਰਨ। ਜਿਵੇਂ ਹੁਣ ਅੱਜ ਮਨੁੱਖਤਾ ਮੰਗਦੀ ਹੈ ਐਮਐਸਪੀ, ਇਹਨਾਂ ਨੂੰ ਐਮਐਸਪੀ ਦੇਣ। ਜਿਹੜਾ ਮੰਡੀਕਰਨ, ਮੰਡੀਕਰਨ ਵੀ ਵਧੀਆ ਹੋਵੇ। ਅੱਜ ਤੱਕ ਸਾਡਾ ਕਿਸਾਨਾਂ ਦੀ ਲੁੱਟ ਹੋ ਰਹੀ ਹੈਗੀ ਜਿਣਸ ਵੇਚਣ ਵੇਲੇ। ਸਾਡਾ ਕੰਪਿਊਟਰ ਕੰਡਾ ਕਿਉਂ ਨਹੀਂ ਲੱਗਦਾ? ਹਰੇਕ ਚੀਜ਼ ਤੇ ਕੰਪਿਊਟਰ ਕੰਡਾ ਹੈਗਾ ਹੈ, ਸਾਡਾ ਕਿਉਂ ਨਹੀਂ ਲੱਗ ਰਿਹਾ? ਇਹ ਸਾਡਾ ਲੱਗਣਾ ਚਾਹੀਦਾ ਹੈਗਾ ਆਉਣ ਵਾਲੀ ਛਮਾਹੀ ਦੇ ਵਿੱਚ, ਜੋ ਹੁਣ ਕਣਕ ਵਿਕੂਗੀ, ਸਾਡਾ ਕੰਪਿਊਟਰ ਕੰਡਾ ਲੱਗਣਾ ਚਾਹੀਦਾ, ਨਾ ਕਿ ਵੀ ਸਾਡੀ ਐ ਲੁੱਟੀ ਹੋਈ ਜਾਵੇ ਸਾਰੀ ਉਮਰ। ਜਿਹੜੇ ਸਾਡੇ ਰੇਟ ਨੇ, ਰੇਟ ਵੀ ਸਾਡੇ ਸੂਚਿਤ ਅੰਕ ਨਾਲ ਜੁੜਨੇ ਚਾਹੀਦੇ ਨੇ। ਇਹ ਕਿਉਂ ਸਾਡੇ ਜੱਟਾਂ ਦੇ ਕਿਉਂ ਪਿੱਛੇ ਰਹਿ ਰਹੇ ਨੇਗੇ? ਹਰੇਕ ਚੀਜ਼ ਦੁੱਗਣੀ ਚੌਗਣੀ ਹੋ ਗਈ, ਜੱਟਾਂ ਦੇ ਦੁੱਗਣੇ ਚੌਗਣੇ ਰੇਟ ਕਿਉਂ ਨਹੀਂ ਹੁੰਦੇ? ਇਹ ਚੀਜ਼ਾਂ ਦੀ ਸਾਨੂੰ ਸੋਚ ਹੈਗੀ।
ਜੇ ਆਪਾਂ ਗੱਲ ਕਰੀਏ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੀ ਤਨਖਾਹਾਂ ਦੀ ਗੱਲ ਕਰੀਏ, ਤਨਖਾਹਾਂ ਡਬਲ ਤੋਂ ਟ੍ਰਿਪਲ, ਤਿੰਨ ਚਾਰ ਗੁਣਾ ਹੋ ਚੁੱਕੀਆਂ ਨੇ। ਕਿਸਾਨਾਂ ਦੀ ਆਮਦਨ ਪਹਿਲਾਂ ਕਿੰਨੀ ਸੀ, ਹੁਣ ਕਿੰਨੀ ਹੋਈ ਆ?
ਆਮਦਨ ਹੁਣ ਪਹਿਲਾਂ ਵੀ ਥੋੜੀ ਸੀਗੀ, ਹੁਣ ਅੱਜ ਕਣਕ ਦਾ ਰੇਟ ਘੱਟੋ ਘੱਟ 4000 ਨੂੰ ਹੋਣਾ ਚਾਹੀਦਾ ਹੈਗਾ।
ਅੱਛਾ ਜੀ।
ਤੇ ਹਲੇ ਵੀ 22-2300 ਦੀ ਫਿਰ ਰਹੀ ਹੈ ਕਣਕ। 1500 ਦਾ ਸਾਨੂੰ ਇੱਕ ਕੁਆਂਟਲ ਪਿੱਛੇ ਘਾਟਾ ਪੈ ਰਿਹਾ ਹੈਗਾ। ਕਮ ਸੇ ਕਮ ਸਾਨੂੰ 1500 ਰੁਪਏ ਕੁਆਂਟਲ ਪਿੱਛੇ ਹੋਵੇ, ਅਸੀਂ ਫਿਰ ਵੀ ਮਹਿੰਗਾਈ ਨੂੰ ਜਰ ਸਕੀਏ। ਹੁਣ ਸਾਥੋਂ ਮਹਿੰਗਾਈ ਸਹਿਣ ਨਹੀਂ ਹੁੰਦੀ। ਹੁਣ ਡੀਏਪੀ ਦਾ ਰੇਟ ਇਹਨਾਂ ਨੇ 1500 ਰੁਪਏ ਕਰਤਾ 13 ਤੋਂ ਸਿੱਧਾ ਹੈ। ਉਧਰ ਤਾਂ 300 ਰੁਪਏ ਕੁਆਂਟਲ ਮੰਗ ਰਿਹਾ, ਇੱਧਰ ਜ਼ਿਮੀਂਦਾਰ ਨੂੰ 50 ਰੁਪਏ ਕੁਆਂਟਲ ਮੰਗ ਬਣਦੇ ਨੇਗੇ। ਫਿਰ ਇਹ ਤੇ ਜਿਹੜੇ ਹੋਰ ਖਰਚੇ ਨੇ, ਹੁਣ ਡੀਜ਼ਲ ਵੀ ਨਿੱਤ ਵਧੀ ਜਾਂਦਾ ਹੈ, ਹੈ ਯੂਰੀਆ ਵਧੀ ਜਾਂਦੀ ਹੈ, ਸਭ ਕੁਝ ਵਧੀ ਜਾਂਦਾ ਹੈਗਾ। ਜ਼ਿਮੀਂਦਾਰ ਦਾ ਕਿਉਂ ਘਾਟੇ 'ਚ ਜਾ ਰਿਹਾ ਹੈਗਾ? ਜ਼ਿਮੀਂਦਾਰ ਦੀਆਂ ਫਸਲਾਂ ਦਾ ਤੁਰੰਤ ਧਿਆਨ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਮਸਲਾ ਹੱਲ ਕਰੀਏ।
ਜੇ ਆਪਾਂ ਗੱਲ ਕਰੀਏ, 10 ਮਹੀਨੇ ਹੋ ਚੁੱਕੇ ਆ, ਤੁਸੀਂ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਹਰਿਆਣਾ ਪ੍ਰਸ਼ਾਸਨ ਜਾਂ ਕੇਂਦਰ ਸਰਕਾਰ ਕਹਿ ਲਈਏ ਲਗਾਤਾਰ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਆ। ਮੇਨ ਹਾਈਵੇ ਬੰਦ ਕੀਤਾ, ਪੰਜਾਬ ਦਾ ਹਰਿਆਣਾ ਦਾ ਲਿੰਕ ਤੋੜਿਆ ਹੋਇਆ ਵਾ, ਲੋਕ ਪਰੇਸ਼ਾਨ ਹੋ ਰਹੇ ਆ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਇੱਕ ਦੇਸ਼ ਦੇ ਵਾਸੀ ਹੋ, ਪਰ ਦਿੱਲੀ ਜਾਣ ਦੀ ਕਿਸਾਨਾਂ ਨੂੰ ਪਰਮਿਸ਼ਨ ਹੈ ਨਹੀਂ ਗੀ, ਇਜਾਜ਼ਤ ਹੈ ਨਹੀਂ।
ਇਹ ਸਰਕਾਰ ਦਾ ਧੱਕਾ ਜੀ, ਬਿਲਕੁਲ ਧੱਕਾ ਸਰਕਾਰ ਦਾ। ਜੋ ਦੇਸ਼ ਇੱਕ ਹੈਗਾ, ਇੱਕ ਦੇਸ਼ ਦੇ ਨਾਗਰਿਕ ਆਂਗੇ, ਸਾਨੂੰ ਦਿੱਲੀ ਜਾਣਾ ਦੇਣ ਜਾਣਾ ਚਾਹੀਦਾ ਇਹਨਾਂ ਨੇ ਸਰਕਾਰਾਂ ਨੂੰ ਹੈ। ਇਹ ਖੱਟੜ ਹੋਰ ਹੁਣ ਹੋਰ ਬਿਆਨ ਦੇਈ ਜਾਂਦੇ ਨੇ। ਪਹਿਲਾਂ ਜਦੋਂ ਮੁੱਖ ਮੰਤਰੀ ਸੀ ਉਦੋਂ ਹੋਰ ਬਿਆਨ ਦਿੰਦੇ, ਅੱਜ ਹੋਰ ਬਿਆਨ ਦਿੰਦਾ ਹੈਗਾ ਹੈ। ਪੈਦਲ ਤੁਰ ਕੇ ਵੀ ਕਹਿੰਦਾ ਖੱਟੜ ਨੇ ਵੀ ਆ ਜਾਣਾ, ਪੈਦਲ ਤੁਰ ਕੇ ਵੀ ਜਾਂਦੇ ਨੇ ਮਨੁੱਖ, ਫਿਰ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੰਦੇ? ਹੂੰ ਇਹ ਤਾਂ ਸਾਰਾ ਸਰਕਾਰਾਂ ਧੱਕਾ ਕਰ ਰਹੀਆਂ ਨੇਗੀਆਂ। ਸਰਕਾਰਾਂ ਨੂੰ ਸੋਚ ਕੇ ਸਾਰੇ ਲੀਡਰ ਇਕੱਠੇ ਹੋ ਕੇ ਸਾਰੇ ਮਸਲਾ ਹੱਲ ਕਰਨ। ਜਿਵੇਂ ਹੁਣ ਸਰਕਾਰ ਦੀ ਵੀ 10 ਸਾਲ ਹੋ ਗਏ ਭਾਜਪਾ ਦੀ ਸਰਕਾਰ ਚੱਲਦੀ ਨੂੰ, ਭਾਜਪਾ ਨੂੰ ਸਭ ਤੋਂ ਪਹਿਲਾਂ ਤੁਰੰਤ ਧਿਆਨ ਦੇਣਾ ਚਾਹੀਦਾ ਇਸ ਚੀਜ਼ ਦੇ, ਇਕੱਠੇ ਹੋ ਕੇ ਲੀਡਰਾਂ ਨੂੰ ਵੀ ਇਹ ਮਸਲਾ ਕਿਵੇਂ ਹੱਲ ਕਰੀਏ। ਇੰਨੀ ਮੇਰੀ ਬੇਨਤੀ ਹੈ ਜੀ, ਇਹ ਮੇਰੀ।
ਜੇ ਆਪਾਂ ਨਾ ਗੱਲ ਕਰੀਏ, ਪਿਛਲੇ ਅੰਦੋਲਨ ਵੇਲੇ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਸੀ, ਪੂਰੇ ਇੰਡੀਆ ਦੇ ਇਕੱਠੇ ਜਥੇਬੰਦੀਆਂ ਸੀ, ਪਰ ਇਸ ਵਾਰ ਕਹਿੰਦੇ ਆ ਕੁਝ ਹੀ ਜਥੇਬੰਦੀਆਂ ਅੰਦੋਲਨ ਲੜੀਆਂ, ਬਾਕੀ ਘਰੇ ਬੈਠੀਆਂ ਨੇ ਜਾਂ ਆਪੋ ਆਪਣੇ ਵੱਖੋ ਵੱਖਰੇ ਤਰੀਕੇ ਨਾਲ ਅੰਦੋਲਨ ਲੜ ਰਹੀਆਂ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਚੀਜ਼ ਗਲਤ ਹੈ ਜੀ। ਜਿਹੜੇ ਜਥੇਬੰਦੀਆਂ ਪੰਜਾਬ ਦੇ ਵਿੱਚ ਖੜੀਆਂ ਹੋਈਆਂ ਨੇ, ਉਹ ਜਥੇਬੰਦੀਆਂ ਆਉਂਦੀਆਂ ਨਹੀਂ ਉਰੇ, ਉਹਨਾਂ ਦੀ ਬਿਲਕੁਲ ਗਲਤੀ ਹੈ ਲੀਡਰਾਂ ਦੀ। ਉਹ ਕਿਸਾਨਾਂ ਦੇ ਸਿਰ ਤੇ ਲੀਡਰ ਬਣੇ ਨੇ ਹੈ। ਉਹ ਲੀਡਰਾਂ ਦਾ ਇੱਥੇ ਆਉਣ ਦਾ ਫਰਜ਼ ਹੈਗਾ ਮੋਰਚੇ 'ਚ। ਮੋਰਚੇ ਦੀ ਜਿੱਤ ਹੋਵੇ, ਮੋਰਚੇ ਦਾ ਇਕੱਠ ਵਧੇ, ਮੋਰਚੇ ਜੋ ਇਕੱਠ ਹੋਊਗਾ ਫੇਰ ਹੀ ਮੋਰਚਾ ਜਿੱਤਿਆ ਜਾਊਗਾ, ਕੋਈ ਇਕੱਲਾ ਬੰਦਾ ਨਹੀਂ ਜਿੱਤ ਸਕਦਾ।
ਕੀ ਲੱਗਦਾ ਇਸੇ ਕਾਰਨ ਕਰਕੇ ਹੀ ਸਰਕਾਰ ਜਾਂ ਕੇਂਦਰ ਸਰਕਾਰ ਦੀ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ? ਅੱਗੇ 36 ਦਿਨ ਹੋ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਚੱਲਦਾ ਪਿਆ ਵਾ। ਸਰਕਾਰ ਦੇ, ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਸਿਰ ਤੇ ਜੂੰ ਨਹੀਂ ਸਰਕੀ ਹੈਗੀ। ਤਾਂ ਹੀ ਲੱਗਦਾ ਪਿਆ ਵਾ ਕਿ ਕਿਤੇ ਨਾ ਕਿਤੇ ਜਥੇਬੰਦੀਆਂ ਇਕੱਠੀਆਂ ਨਹੀਂ ਹੈਗੀਆਂ ਨੇ, ਜੇ ਪਾੜ ਪਿਆ ਹੋਇਆ ਵਾ, ਕਿਤੇ ਨਾ ਕਿਤੇ ਸਰਕਾਰ ਤੇ ਪ੍ਰੈਸ਼ਰ ਨਹੀਂ ਬਣਦਾ ਪਿਆ।
ਸਰਕਾਰ ਤੇ ਪ੍ਰੈਸ਼ਰ ਤਾਂ ਹੀ ਨਹੀਂ ਬਣਦਾ ਪਿਆ ਜੀ, ਜਥੇਬੰਦੀਆਂ ਇਕੱਠੀਆਂ ਨਹੀਂ ਹੈਗੀਆਂ। ਜੇ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਅੱਜ ਨੂੰ ਅੰਦੋਲਨ ਇਹ ਸਿਰੇ ਚੜਿਆ ਹੁੰਦਾ। ਹੁਣ ਇਹਨਾਂ ਨੂੰ ਲੀਡਰਾਂ ਨੂੰ ਆਇਆ ਵੀ ਇਹ ਪਾੜੀਆਂ ਪਾਟੀਆਂ ਹੋਈਆਂ ਨੇ ਜੀ ਜਿਹੜੀਆਂ ਯੂਨੀਅਨਾਂ ਨੇਗੀਆਂ। ਇਹ ਯੂਨੀਅਨਾਂ ਨੂੰ ਇਕੱਠੀਆਂ ਹੋ ਕੇ ਅੱਜ ਹੀ ਤੁਰੰਤ ਫੈਸਲਾ ਲੈ ਕੇ ਅੱਜ ਹੀ ਇਹ ਅੰਦੋਲਨ ਦੇ ਵਿੱਚ ਸਾਰਿਆਂ ਨੂੰ ਸਹਿਯੋਗ ਚਾਹੀਦਾ।
ਪੰਜਾਬ ਦੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਜਿਹੜੇ ਅੰਦੋਲਨ 'ਚ ਹਜੇ ਫਿਲਹਾਲ ਦੀ ਆਏ ਨਹੀਂ ਹੈਗੇ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਅੱਜ ਹੀ ਉਹ ਤੁਰੰਤ ਆਉਣ ਜੀ। ਜੋ ਐਦੋਂ ਆਪਣਾ ਵੱਡਾ ਐਮਐਸਪੀ ਦਾ ਮਸਲਾ ਹੈਗਾ, ਆਪਣਾ ਕਿਸਾਨ ਲੀਡਰ ਆਪਣਾ ਜਿਹੜਾ ਮੌਕੇ ਦਾ ਡੱਲੇਵਾਲ ਸਾਹਿਬ ਆ, ਉਹ ਮਰਨ ਵਰਤ ਤੇ ਬੈਠਾ ਹੈਗਾ। ਉਹ ਕੀ ਪਾਗਲ ਹੋ ਕੇ ਤਾਂ ਨਹੀਂ ਬੈਠਾ? ਸਿਆਣਾ ਮਨੁੱਖ ਹੈਗਾ, ਅੰਮ੍ਰਿਤਧਾਰੀ ਹੈਗਾ। ਉਹਦੀ ਸੁਣਵਾਈ ਅੱਜ ਹੀ ਹੋਣੀ ਚਾਹੀਦੀ ਹੈ ਜਥੇਬੰਦੀਆਂ ਨੂੰ ਜ਼ਰੂਰ।
ਇੱਕ ਇਹ ਵੀ ਕਿਹਾ ਜਾ ਰਿਹਾ ਵੀ ਕੋਸ਼ਿਸ਼ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਕਿਤੇ ਨਾ ਕਿਤੇ ਧੱਕੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਵੇ, ਉਹਨਾਂ ਦਾ ਮਰਨ ਵਰਤ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਲੱਗਦਾ ਵਾ, ਇਹ ਤਾਂ ਹੋ ਸਕਦਾ ਵਾ ਜਾਂ ਕੇਂਦਰ ਸਰਕਾਰ ਧੱਕਾ ਕਰ ਸਕਦੀ ਹੈ ਇੱਕ ਵਾਰੀ ਫਿਰ? ਜਿੱਦਾਂ ਪਹਿਲਾਂ ਚੱਕ ਚੱਕ ਕੇ ਲੈ ਗਏ ਸੀ ਉਹਨਾਂ ਨੂੰ, ਉਹਨਾਂ ਟੈਸਟ ਕਰਵਾਏ ਗਏ ਨੇ, ਇਸ ਵਾਰ ਲੱਗਦਾ ਦੂਜੀ ਵਾਰ ਫਿਰ ਚੱਕਣ ਦੀ ਕੋਸ਼ਿਸ਼ ਕਰਨਗੇ?
ਨਹੀਂ, ਕੋਸ਼ਿਸ਼ ਤਾਂ ਸਰਕਾਰਾਂ ਦੀ ਚੱਕਣ ਦੀ ਹੈਗੀ ਹੈ ਜੀ, ਪਰ ਕਿਸਾਨ ਇੱਥੇ ਮੌਕੇ ਤੇ ਸੁਚੇਤ ਨੇਗੇ, ਚੱਕਣ ਨਹੀਂ ਦਿੰਦੇ। ਜੇ ਧੱਕਾ ਕਰਨਗੇ ਫਿਰ ਕਿਸਾਨਾਂ ਦਾ ਵੀ ਧੱਕਾ ਹੋਊਗਾ।
ਇਹ ਸਨ ਕਿਸਾਨ ਆਗੂ ਜਿਹੜੇ ਪਿਛਲੇ 1 ਸਾਲ ਹੋ ਗਿਆ ਅਪਰੋਕਸੀਮੇਟਲੀ 10 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਬੈਠੇ ਨੇ, ਧਰਨਾ ਲਗਾ ਕੇ ਬੈਠੇ ਨੇ। ਇਹਨਾਂ ਦੀ ਮੰਗ ਆ ਕਿ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਜਾਂ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਖਨੌਰੀ ਬਾਰਡਰ। ਧੰਨਵਾਦ ਜੀ।